ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਫਤਿਹਗੜ੍ਹ ਛੰਨਾ ਦੇ ਰਹਿਣ ਵਾਲੇ ਹਾਂ ਜੀ, ਜ਼ਿਲ੍ਹਾ ਸੰਗਰੂਰ। ਸਾਡਾ ਨਾਮ ਭਾਈ ਬਲਵੀਰ ਸਿੰਘ ਖਾਲਸਾ ਤੇ ਸਾਡੀ ਧਰਮ ਪਤਨੀ ਗੁਰਮੀਤ ਕੌਰ। ਤੇ ਸਾਡੇ ਜਿਹੜਾ ਪੁੱਤਰ ਸੀ ਅਠਾਰਾਂ ਸਾਲ ਦਾ, ਅੱਜ ਤੋਂ ਅੱਠ ਸਾਲ ਪਹਿਲਾਂ ਡੈਥ ਹੋ ਚੁੱਕੀ ਸੀ। ਅੱਠ ਸਾਲਾਂ ਬਾਅਦ ਸਾਨੂੰ ਪਤਾ ਲੱਗਿਆ ਇੱਥੇ ਹਮ, ਜੌਹਰੀ ਡਾਕਟਰ ਦਾ ਸਮਾਣੇ ਦੇ ਵਿੱਚ, ਤੇ ਅਸੀਂ ਇੱਥੇ ਪਹੁੰਚੇ ਹਾਂ। ਤੇ ਇੱਥੇ ਪਹੁੰਚ ਕੇ ਜਦੋਂ ਡਾਕਟਰ ਸਾਹਿਬ ਨੂੰ ਮਿਲੇ ਤਾਂ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜ਼ਰੂਰ ਬੱਚਾ ਹੋਵੇਗਾ, ਤੇ ਇਸ ਕਰਕੇ ਦਵਾਈ ਦਿੱਤੀ ਇਹਨਾਂ ਨੇ। ਬੜੇ ਪਿਆਰ ਨਾਲ ਸਾਡੇ ਨਾਲ ਗੱਲਬਾਤ ਕਰਦੇ ਰਹੇ, ਸਾਰਾ ਸਟਾਫ ਵੀ ਵਧੀਆ ਹੈ। ਤੇ ਨਾਲ ਹੀ ਜੋ ਜਦੋਂ ਦਵਾਈ ਚੱਲੀ ਹੈ, ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਾਨੂੰ ਦਵਾਈ ਦਿੰਦੇ ਰਹੇ, ਹਰ ਇੱਕ ਟੈਸਟ ਕਰਾ ਕਰਦੇ ਰਹੇ ਤੇ ਕਿਰਪਾ ਹੋਈ ਹੈ। ਸਾਲ ਬਾਅਦ, ਇੱਕ ਸਾਲ ਹੋ ਗਿਆ ਇੱਥੇ ਦਵਾਈ ਖਾਂਦਿਆਂ ਨੂੰ, ਤੇ ਸਾਲ ਬਾਅਦ ਸਾਨੂੰ ਪੁੱਤਰ ਦੀ ਪ੍ਰਾਪਤੀ ਹੋਈ ਹੈ। ਇਹ ਹਸਪਤਾਲ ਦੇ ਵਿੱਚੋਂ ਡਾਕਟਰ ਜੌਹਰੀ ਸਮਾਣਾ ਵਿਖੇ ਬਹੁਤ ਹੀ ਪਿਆਰ ਵਾਲੇ, ਸਤਿਕਾਰ ਵਾਲੇ, ਨਿਮਰਤਾ ਵਾਲੇ, ਮਿੱਠ ਬੋਲੜੇ ਡਾਕਟਰ ਸਾਹਿਬ ਨੇ ਤੇ ਸਤਿਕਾਰ ਕਰਦੇ ਆ ਸਾਰਿਆਂ ਦਾ। ਇਸੇ ਕਰਕੇ ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੂੰ ਵੀ ਕਿਸੇ ਬੱਚੇ ਦੀ ਲੋੜ ਹੈ, ਸੋ ਨਹੀਂ ਹੋ ਰਿਹਾ ਬੱਚਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਹੈ, ਸੋ ਆ ਕੇ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।